ਤੋਂ ਯੂਕੇ ਗਵਰਨਮੈਂਟ ਦੇ ਵੱਲੋਂ ਵਾਈਟ ਪੇਪਰ ਜਾਰੀ ਕੀਤਾ ਗਿਆ। ਪ੍ਰਧਾਨ ਮੰਤਰੀ ਸਰ ਕੀਅਰ ਸਟਾਰਮਰ ਨੇ ਵਾਈਟ ਪੇਪਰ ਜਾਰੀ ਕੀਤਾ ਯੂਕੇ ਇਮੀਗ੍ਰੇਸ਼ਨ ਦੇ ਨੰਬਰਸ ਨੂੰ ਲੈ ਕੇ, ਜਾਂ ਯੂਕੇ ਦੇ ਅੰਦਰ ਆਉਣ ਵਾਲੇ ਦਿਨਾਂ ਦੇ ਵਿੱਚ ਇਮੀਗ੍ਰੇਸ਼ਨ ਦੇ ਵਿੱਚ ਕੀ ਬਦਲਾਅ ਹੋਣ ਜਾ ਰਹੇ ਨੇ। ਭਾਵ ਕਿ ਜਿਹੜੇ ਖਾਸ ਕਰਕੇ ਆਪਾਂ ਪ੍ਰਵਾਸੀ ਜਦੋਂ ਬਾਹਰੋਂ ਆ ਕੇ ਇੱਥੇ ਵੱਸਦੇ ਆ, ਤੇ ਉਹਦੇ ਵਿੱਚ ਜਿਹੜੇ ਸਾਡੇ ਲਈ ਨਿਯਮ ਨੇ ਇੱਥੇ ਪੱਕੇ ਹੋਣ ਦੇ, ਜਾਂ ਜਿਹੜੇ ਵਿਦਿਆਰਥੀ ਇੱਥੇ ਆਉਂਦੇ ਨੇ, ਇੱਥੇ ਡਿਪੈਂਡੈਂਟ ਆਉਂਦੇ ਨੇ, ਉਹਨਾਂ ਦੇ ਲਈ ਜਿਹੜੇ ਨਿਯਮ ਹੁੰਦੇ ਨੇ, ਉਹਨਾਂ ਦੇ ਵਿੱਚ ਇੱਕ ਵੱਡਾ ਬਦਲਾਵ ਯੂਕੇ ਸਰਕਾਰ ਨੇ ਪ੍ਰਪੋਜ਼ ਕੀਤਾ। ਵਾਈਟ ਪੇਪਰ ਜਿਹੜਾ ਸਰ ਕੀਅਰ ਸਟਾਰਮਰ ਦੇ ਵੱਲੋਂ ਜਾਰੀ ਕੀਤਾ ਗਿਆ ਲੰਘੇ ਦਿਨੀ, ਤੇ ਹਾਲਾਂਕਿ ਉਹਨਾਂ ਦੀ ਲੈਂਗੁਏਜ ਨੂੰ ਲੈ ਕੇ ਉਹਨਾਂ ਨੇ ਕਿਸ ਤਰੀਕੇ ਨਾਲ ਉਸ ਦਿਨ ਮੁਖਾਤਬ ਹੋਏ ਨੇ ਲੋਕਾਂ ਨੂੰ ਉਹ, ਤੇ ਇਮੀਗ੍ਰੇਸ਼ਨ ਦਾ ਜਿਹੜਾ ਸਾਰਾ ਮਸਲਾ ਆ ਇਹਨੂੰ ਉਹਨਾਂ ਨੇ ਕਿਸ ਤਰੀਕੇ ਨਾਲ ਪੇਸ਼ ਕੀਤਾ ਲੋਕਾਂ ਦੇ ਵਿੱਚ, ਇਹਦੇ ਤੇ ਇੱਕ ਵੱਖਰੀ ਪੋਲਿਟਿਕਸ ਆ। ਤੇ ਆਪਣੀ ਮੋਸਟਲੀ ਗੱਲ ਵੀ ਕਿਉਂਕਿ Siyasat ਤੇ ਹੀ ਹੁੰਦੀ ਆ, ਤੇ ਉਹਦੇ ਤੇ ਆਪਾਂ ਇੱਕ ਲੰਬੀ ਗੱਲਬਾਤ ਅਗਲੀ ਵੀਡੀਓ ਦੇ ਵਿੱਚ ਕਰਦੇ ਹਾਂ। ਅੱਜ ਮੈਂ ਤੁਹਾਡੇ ਨਾਲ ਸਿਰਫ ਜਿਹੜੇ ਉਹ ਚੇਂਜਸ ਜਿਹੜੇ ਪ੍ਰਪੋਜ਼ ਕੀਤੇ ਨੇ ਉਹਨਾਂ ਨੇ ਵਾਈਟ ਪੇਪਰ ਦੇ ਵਿੱਚ, ਉਹਦੀ ਗੱਲ ਕਰਨੀ ਆ, ਤੇ ਇਹਦੀ ਆਲ ਟੂਗੇਦਰ ਇਹਦੀ ਪੋਲਿਟਿਕਸ ਕੀ ਆ। ਤੇ ਉਹ ਵੈਸੇ ਤਾਂ ਮੈਂ ਬਹੁਤ ਵਾਰ ਗੱਲ ਕੀਤੀ ਹੋਈ ਆ ਇੱਥੇ, ਤੁਹਾਨੂੰ ਯਾਦ ਹੋਣਾ ਕਿ ਜਦੋਂ ਲੇਬਰ ਪਾਰਟੀ ਚੋਣਾਂ ਜਿੱਤੀ ਆ ਹਾਊਸ ਆਫ ਕਾਮਨਸ ਦੇ ਵਿੱਚ, ਜਿਹੜੀ ਰਿਫਾਰਮ ਪਾਰਟੀ ਆ ਉਹਨਾਂ ਦੇ ਪੰਜ ਛੇ ਐਮਪੀ ਗਏ ਸੀਗੇ, ਤਾਂ ਮੈਂ ਉਸੇ ਦਿਨ ਤੁਹਾਨੂੰ ਕਿਹਾ ਸੀਗਾ ਕਿ ਯੂਕੇ ਦੀ ਪੋਲਿਟਿਕਸ ਜਿਹੜੀ ਆ ਇਹ ਵੀ ਚੇਂਜ ਹੋਵੇਗੀ। ਤੇ ਨਾਲ ਦੀ ਨਾਲ ਜਦੋਂ ਡੋਨਲਡ ਟਰੰਪ ਵਾਈਟ ਹਾਊਸ ਦੇ ਵਿੱਚ ਐਂਟਰ ਕੀਤੇ ਆ, ਉਦੋਂ ਵੀ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕੀਤੀ ਸੀ ਕਿ ਇਮੀਗ੍ਰੇਸ਼ਨ ਜਾਂ ਮਾਈਗ੍ਰੇਸ਼ਨ ਨੂੰ ਲੈ ਕੇ ਜਿਸ ਤਰੀਕੇ ਦੀਆਂ ਪਾਲਿਸੀਆਂ ਹੁਣ ਡੋਨਲਡ ਟਰੰਪ ਨੇ ਅਮਰੀਕਾ ਦੇ ਵਿੱਚ ਲਾਗੂ ਕਰਨੀਆਂ, ਉਹਨੇ ਸਿੱਧੇ ਰੂਪ ਦੇ ਵਿੱਚ ਪ੍ਰਭਾਵਿਤ ਕਰਨਾ ਯੂਕੇ ਦੀ ਪੋਲਿਟਿਕਸ ਨੂੰ, ਕਿਉਂਕਿ ਯੂਕੇ ਦੇ ਵਿੱਚ ਜਿਹੜੇ ਨਾਈਜਲ ਫਰਾਜ ਹੁਣੀ ਆ ਉਹ ਕਾਈਂਡ ਆਫ ਡੋਨਲਡ ਟਰੰਪ ਦੇ ਉਹ ਉਹਨਾਂ ਵਰਗੀ ਪੋਲਿਟਿਕਸ ਹੀ ਉਹ ਕਰਦੇ ਨੇ। ਤੇ ਹਾਲੀਆ ਦਿਨਾਂ ਦੇ ਵਿੱਚ ਰਿਫਾਰਮ ਪਾਰਟੀ, ਨਾਈਜਲ ਫਰਾਜ ਹੁਣੀ ਖਾਸੇ ਪਪੂਲਰ ਨੇ। ਲੰਘੇ ਦਿਨਾਂ ਦੇ ਵਿੱਚ ਜਿਹੜੀਆਂ ਇੱਥੇ ਸਥਾਨਕ ਚੋਣਾਂ ਹੋ ਕੇ ਹਟੀਆਂ, ਲੋਕਲ ਇਲੈਕਸ਼ਨ ਤੇ ਇੱਕ ਬਾਈ ਇਲੈਕਸ਼ਨ ਹੋਈ ਆ, ਉਹਨਾਂ ਦੇ ਵਿੱਚ ਉਹਨਾਂ ਨੇ ਬਹੁਤ ਚੰਗਾ ਪ੍ਰਦਰਸ਼ਨ ਉਹਨਾਂ ਦੀ ਪਾਰਟੀ ਨੇ ਕੀਤਾ। ਸੋ ਬਹੁਤ ਸਾਰੇ ਲੋਕ ਇਹਨੂੰ ਉਸ ਚੀਜ਼ ਨਾਲ ਵੀ ਜੋੜ ਕੇ ਦੇਖ ਰਹੇ ਨੇ, ਪਰ ਇਹਦੀ ਸਾਰੀ ਪੋਲਿਟਿਕਸ ਕੀ ਆ ਤੇ ਕਿੱਦਾਂ ਸਰ ਕੀਅਰ ਸਟਾਰਮਰ ਨੇ ਜਿਹੜਾ ਕਹਿ ਲਓ ਕਿ ਆਪਣਾ ਗੇਅਰ ਚੇਂਜ ਕੀਤਾ, ਕਿਹੜੀ ਉਹਨਾਂ ਦੀ ਕੇਸ ਪਾਸੇ ਪਹਿਲਾਂ ਕਿੱਦਾਂ ਦੀ ਉਹਨਾਂ ਦੀ ਪੋਲਿਟਿਕਸ ਹੁੰਦੀ ਸੀ ਇਮੀਗ੍ਰੇਸ਼ਨ ਮਾਈਗ੍ਰੇਸ਼ਨ ਨੂੰ ਲੈ ਕੇ, ਉਹਦੇ ਤੇ ਵੀ ਆਪਾਂ ਗੱਲ ਕਰਾਂਗੇ। ਪਰ ਹੁਣ ਸਪੈਸ਼ਲੀ ਜਿਹੜੇ ਉਹਨਾਂ ਨੇ ਇਹ ਕੁਝ ਕੁ ਚੇਂਜਸ ਅਨਾਉਂਸ ਕੀਤੇ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕਿਹੜੇ ਕਿਹੜੇ ਚੇਂਜਸ ਉਹ ਕਰਨ ਜਾ ਰਹੇ ਨੇ ਯੂਕੇ ਦੀ ਜਿਹੜੀ ਇਹ ਮਾਈਗ੍ਰੇਸ਼ਨ ਇਮੀਗ੍ਰੇਸ਼ਨ ਜਿਹੜੀ ਪਾਲਿਸੀ ਆ। ਇੱਕ ਤਾਂ ਇੱਥੇ ਜੇਕਰ ਤੁਸੀਂ ਇਹ ਜਿਹੜਾ I L R indefinite leave to remain ਆ, ਜੇਕਰ ਜਿਹੜਾ ਤੁਹਾਨੂੰ ਕਿ ਪੰਜਾਂ ਸਾਲਾਂ ਬਾਅਦ ਜਿਹੜੇ ਜਿਹੜੇ ਕ੍ਰਾਈਟੇਰੀਆ ਦੇ ਵਿੱਚ ਪੰਜਾਂ ਸਾਲਾਂ ਬਾਅਦ I L R ਮਿਲਦਾ ਸੀਗਾ, ਉਹਨੂੰ ਹੁਣ ਦਸਾਂ ਸਾਲਾਂ ਤੱਕ ਕਰ ਦਿੱਤਾ ਗਿਆ। ਹਾਲਾਂਕਿ ਇਹਦੇ ਵਿੱਚ ਥੋੜੇ ਜਿਹੇ ਇਹ ਸਾਰੀਆਂ ਚੀਜ਼ਾਂ ਦੇ ਨਾਲ ਕਹਿ ਲਓ ਕਿ ਇਹਨਾਂ ਦੇ ਫੁੱਟਨੋਟ ਤੁਹਾਨੂੰ ਆਪਣੇ ਹਿਸਾਬ ਦੇ ਨਾਲ ਦੇਖਣੇ ਪੈਣੇ ਆ ਕਿ ਤੁਹਾਡੇ ਤੇ ਕਿਹੜਾ ਕ੍ਰਾਈਟੇਰੀਆ ਫਿੱਟ ਹੁੰਦਾ, ਕਿਉਂਕਿ ਇਹਦੇ ਵਿੱਚ ਵੀ ਇਹ ਹੈ ਕਿ ਜੇਕਰ ਤੁਹਾਡੀ ਕੋਈ ਕਮਿਊਨਿਟੀ ਦੇ ਪ੍ਰਤੀ ਦੇਣ ਕਿੱਦਾਂ ਦੀ ਆ, ਤੁਸੀਂ ਇੱਥੇ ਦੀ ਇਕਨੋਮੀ ਦੇ ਵਿੱਚ ਕਿੰਨਾ ਕੁ ਜਿਹੜਾ ਯੋਗਦਾਨ ਪਾਉਂਦੇ ਹੋ, ਉਹਦੇ ਨਾਲ ਵੀ ਕੁਝ ਕੁ ਸੰਬੰਧਿਤ ਗੱਲਾਂ ਹੈਗੀਆਂ। ਬਟ ਜ਼ਿਆਦਾਤਰ ਮੁੱਖ ਤੌਰ ਤੇ ਤੁਸੀਂ ਕਹਿ ਲਓ ਕਿ ਜਿਹੜਾ I L R ਤੁਹਾਨੂੰ ਹੁਣ ਪਹਿਲਾਂ ਪੰਜਾਂ ਸਾਲਾਂ ਦੇ ਮਿਲ ਸਕਦੀ ਸੀ, ਉਹਦਾ ਟਾਈਮ ਵਧਾ ਕੇ ਇਹਨਾਂ ਨੇ ਦਸ ਸਾਲ ਕਰ ਦੇਣਾ ਆ। ਇਸੇ ਤਰੀਕੇ ਨਾਲ ਜਿਹੜੀ ਇੰਗਲਿਸ਼ ਲੈਂਗੁਏਜ ਆ, ਇਹਨੂੰ ਲੈ ਕੇ ਵੀ ਜਿਹੜਾ ਲਗਾਤਾਰ ਇੱਥੇ ਗੱਲ ਹੋ ਰਹੀ ਆ ਕਿ ਵੀ ਬਹੁਤ ਬਾਹਰੋਂ ਜਿਹੜੇ ਲੋਕ ਆਉਂਦੇ ਨੇ ਇੱਥੇ, ਬਹੁਤ ਘੱਟ ਉਹਨਾਂ ਨੂੰ ਅੰਗਰੇਜ਼ੀ ਲੈਂਗੁਏਜ ਆਉਂਦੀ ਹੁੰਦੀ ਆ, ਤੇ ਖਾਸ ਕਰਕੇ ਜਦੋਂ ਵਿਦਿਆਰਥੀਆਂ ਦੇ ਨਾਲ ਸੰਬੰਧਿਤ ਇਦਾਂ ਦੀ ਗੱਲ ਆਉਂਦੀ ਆ ਤਾਂ ਪੈਂਦੀ ਸੱਟੇ ਅਗਲਾ ਸਵਾਲ ਇਹ ਕਰਦਾ ਵੀ ਜਿਹੜਾ ਇਸ ਮੁਲਕ ਦੇ ਵਿੱਚ ਪੜ੍ਹਨ ਆਇਆ ਤੇ ਜੇ ਉਹਨੂੰ ਇੰਗਲਿਸ਼ ਲੈਂਗੁਏਜ ਹੀ ਨਹੀਂ ਆਉਂਦੀ ਤੇ ਉਹਨੇ ਪੜ੍ਹਾਈ ਕਿੱਦਾਂ ਕਰਨੀ ਆ। ਸੋ ਇਸ ਕਰਕੇ ਇੰਗਲਿਸ਼ ਲੈਂਗੁਏਜ ਆਬਵੀਅਸਲੀ ਉਹਨਾਂ ਦੇ ਲਈ ਤਾਂ ਹੈਗੀ ਉਹ ਹੈਗੀ ਆ, ਪਰ ਹੁਣ ਜਿਹੜੀ ਗੱਲ ਆਈ ਆ ਕਿ ਜਿਹੜੇ ਉਹਨਾਂ ਦੇ ਨਾਲ ਕੋਈ ਡਿਪੈਂਡੈਂਟਸ ਵੀ ਆਉਣਗੇ, ਕੋਈ ਸਪਾਊਸ ਜਾਂ ਕੋਈ ਪਾਰਟਨਰ ਆ, ਉਹਨਾਂ ਨੂੰ ਵੀ ਟੈਸਟ ਦੇਣਾ ਪੈਣਾ ਜਿਹੜਾ ਅੰਗਰੇਜ਼ੀ ਦਾ, ਇੰਗਲਿਸ਼ ਲੈਂਗੁਏਜ ਦਾ, ਜੋ ਵੀ ਇਸ ਕ੍ਰਾਈਟੇਰੀਆ ਦੇ ਵਿੱਚ ਹੋਊਗਾ, ਉਹਨਾਂ ਨੂੰ ਵੀ ਟੈਸਟ ਨਾਲ ਦੇ ਕੇ ਉਹਨੂੰ ਕਲੀਅਰ ਕਰਕੇ ਹੀ ਆਉਣਾ ਪੈਣਾ। ਇਸੇ ਤਰੀਕੇ ਨਾਲ ਜਿਹੜਾ ਸਕਿਲਡ ਵਰਕਰ ਵੀਜ਼ਾ ਆ, ਉਹਦੇ ਲਈ ਜਿਹੜਾ ਵੈਸੇ ਹੀ ਤਨਖਾਹ ਦਾ ਜਿਹੜਾ ਥ੍ਰੈਸ਼ਹੋਲਡ ਬਹੁਤ ਜ਼ਿਆਦਾ ਪਹਿਲਾਂ ਹੀ ਉਹਨਾਂ ਨੇ ਅਠੱਤੀ ਤੱਕ ਕਰਨ ਦੀ ਜਿਹੜੀ ਗੱਲ ਚੱਲ ਹੀ ਰਹੀ ਸੀਗੀ, ਪਰ ਇਹਦੇ ਵਿੱਚ ਵੀ ਵਾਧਾ ਹੋ ਸਕਦਾ। ਇਹ ਇਹ ਜਿਹੜਾ ਸਕਿਲਡ ਵਰਕਰ ਵੀਜ਼ੇ ਦੇ ਵਿੱਚ ਇਹ ਇਹਨਾਂ ਦੀ ਸੈਲਰੀ ਦੇ ਵਿੱਚ ਵੀ ਹੋਰ ਵਾਧਾ ਹੋਣ ਦੇ ਜਿਹੜਾ ਉਹਨਾਂ ਨੇ ਪ੍ਰਪੋਜ਼ ਕੀਤਾ, ਤੇ ਨਾਲ ਦੀ ਨਾਲ ਇਹ ਜਿਹੜਾ ਸਕਿਲਡ ਵਰਕਰ ਵੀਜ਼ੇ ਦੇ ਵਿੱਚ ਪਹਿਲਾਂ ਜਿੱਥੇ ਤੁਸੀਂ ਜਿਹੜਾ ਤੁਹਾਨੂੰ ਉਸ ਲੈਵਲ ਦੀ ਕਈ ਵਾਰ ਡਿਗਰੀ ਦੀ ਨਹੀਂ ਜ਼ਰੂਰਤ ਸੀਗੀ, ਹੁਣ ਤੁਹਾਨੂੰ ਡਿਗਰੀ ਵੀ ਚਾਹੀਦੀ ਹੈ ਜੇਕਰ ਤੁਸੀਂ ਸਕਿਲਡ ਵਰਕਰ ਵੀਜ਼ਾ ਲੈਣਾ। ਤਾਂ ਜਿਹੜਾ ਗ੍ਰੈਜੂਏਟ ਵੀਜ਼ਾ ਆ, ਉਹ ਰੂਟ ਦੇ ਵਿੱਚ ਵੀ ਜਿਹੜਾ ਅਠਾਰਾਂ ਦੋ ਸਾਲ ਤੋਂ ਘਟਾ ਕੇ ਹੁਣ ਉਹਨੂੰ ਅਠਾਰਾਂ ਮਹੀਨਿਆਂ ਦਾ ਕਰਨ ਦੀ ਗੱਲ ਇਹਨਾਂ ਨੇ ਕਹੀ ਆ। ਵੈਸੇ ਤਾਂ ਇਹਦੇ ਜਿਹੜੇ ਪ੍ਰਭਾਵ ਆ ਉਹ ਪੂਰੀ ਦੁਨੀਆ ਦੇ ਜਿੰਨੇ ਵੀ ਲੋਕ ਇੱਥੇ ਆ ਕੇ ਵੱਸਦੇ ਨੇ, ਯੂਕੇ ਦੇ ਵਿੱਚ ਵਸਣ ਵਾਲੇ ਹਰੇਕ ਪ੍ਰਵਾਸੀ ਦੇ ਉੱਤੇ ਪੈਣੇ ਆ, ਪਰ ਇੰਡੀਅਨ ਤੇ ਕਿਉਂਕਿ ਆਪਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਯੂਕੇ ਦੇ ਵਿੱਚ ਆਉਂਦੇ ਆ ਤੇ <laughs> ਵੈਸੇ ਤਾਂ ਸਾਰੀਆਂ ਜਗ੍ਹਾ ਤੇ ਜਾਂਦੇ ਆ। ਸੋ ਮੈਂ ਇੱਕ ਬਿਜ਼ਨਸ ਟੂਡੇ ਦੀ ਇੱਕ ਰਿਪੋਰਟ ਦੇਖ ਰਿਹਾ ਸੀਗਾ, ਉਹਨਾਂ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਜੂਨ ਵੀਹ ਸੌ ਚੌਵੀ ਤੱਕ ਇੱਕ ਵਰ੍ਹੇ ਦੇ ਅੰਦਰ ਜਿਹੜੇ ਟੋਟਲ ਇਮੀਗ੍ਰੈਂਟਸ ਯੂਕੇ ਦੇ ਵਿੱਚ ਭਾਰਤ ਤੋਂ ਆਏ ਨੇ, ਉਹਨਾਂ ਦੀ ਗਿਣਤੀ ਦੋ ਲੱਖ ਪੰਜਾਹ ਹਜ਼ਾਰ ਆ। ਵਰਕ ਵੀਜ਼ਾ ਦੇ ਉੱਤੇ ਇੱਕ ਲੱਖ ਸਤਾਈ ਹਜ਼ਾਰ ਆਏ, ਸਟੱਡੀ ਵੀਜ਼ਾ ਦੇ ਉੱਤੇ ਇੱਕ ਲੱਖ ਪੰਦਰਾਂ ਹਜ਼ਾਰ, ਗ੍ਰੈਜੂਏਟ ਰੂਟ ਵੀਜ਼ਾ ਦੇ ਉੱਤੇ ਪੰਜਾਹ ਹਜ਼ਾਰ ਤਰਵੰਜਾ ਤੇ ਕੇਅਰ ਵਰਕਰ ਵੀਜ਼ਾਸ ਦੇ ਅੰਦਰ ਅਠਾਰਾਂ ਹਜ਼ਾਰ ਛੇ ਸੌ ਚੌਂਹਠ। ਕੇਅਰ ਵਰਕਰ ਵੀਜ਼ੇ ਨੂੰ ਵੀ ਬੰਦ ਕਰਨ ਦੀ ਜਿਹੜੀ ਆ ਉਹਦੇ ਵਿੱਚ ਇਸ ਵਾਈਟ ਪੇਪਰ ਦੇ ਵਿੱਚ ਗੱਲ ਆਖੀ ਗਈ ਆ। ਸੋ ਇੱਕ ਵੱਡਾ ਨੰਬਰ ਜਿਹੜਾ ਇੰਡੀਅਨ ਦਾ ਕਹਿ ਲਓ ਕਿ ਉਹ ਇੱਥੇ ਆਉਂਦਾ ਯੂਕੇ ਦੇ ਵਿੱਚ ਪ੍ਰਵਾਸੀ ਬਣ ਕੇ ਕਹਿ ਦਈਦਾ ਆਪਾਂ ਆਈਦਾ। ਹੁਣ ਸਰ ਕੀਅਰ ਸਟਾਰਮਰ ਨੇ ਇਹ ਕਿਹਾ ਤਾਂ ਹੈਗਾ ਜ਼ਰੂਰ ਕਿ ਅਸੀਂ ਇਹ ਇਹ ਚੀਜ਼ਾਂ ਕਰਨ ਜਾ ਰਹੇ ਹਾਂ ਕਿਉਂਕਿ ਅਸੀਂ ਨੰਬਰ ਘਟਾਉਣਾ ਜਿਹੜਾ ਬਹੁਤ ਇੱਥੇ ਬਾਹਰੋਂ ਆ ਕੇ ਲੋਕ ਵਸ ਰਹੇ ਨੇ, ਪਰ ਇਹਦੀ ਨਾਲ ਦੀ ਨਾਲ ਹੀ ਕਈ ਸੈਕਟਰਾਂ ਨੇ ਇਹਦੇ ਤੇ ਆਲਰੇਡੀ ਆਪਣਾ ਕਹਿ ਲਓ ਕਿ ਇਹਦੇ ਤੇ ਤਨਕੀਦ ਵੀ ਕੀਤੀ ਆ। ਖਾਸ ਕਰਕੇ ਜਿਸ ਤਰੀਕੇ ਨਾਲ ਸਰ ਕੀਅਰ ਸਟਾਰਮਰ ਉਹਨਾਂ ਨੇ ਸਪੀਚ ਕੀਤੀ ਉਹਨਾਂ ਦੀਆਂ ਜਿਹੜਾ ਬਿਆਨ ਨੂੰ ਲੈ ਕੇ, ਬਟ ਸਪੈਸ਼ਲੀ ਜਿਹੜਾ ਉਹਨਾਂ ਨੇ ਕਿਹਾ ਕਿ ਅਸੀਂ ਇਹ ਨੰਬਰ ਘੱਟ ਕਰਨਾ, ਉਹਦੇ ਵਿੱਚ ਜਿੱਦਾਂ ਸੋਸ਼ਲ ਕੇਅਰ ਸੈਕਟਰ ਆ, ਉਹਨਾਂ ਨੇ ਵੀ ਲੇਬਰ ਸਰਕਾਰ ਦੀ ਜਿਹੜਾ ਪਾਲਿਸੀ ਦੇ ਵਿੱਚ ਸ਼ਿਫਟ ਆਇਆ ਉਹਦੇ ਤੇ ਉਹਨਾਂ ਨੇ ਜਿਹੜਾ ਆਪਣਾ ਇੱਕ ਬਿਆਨ ਜਾਰੀ ਕੀਤਾ। ਗਾਰਡੀਅਨ ਦੀ ਰਿਪੋਰਟ ਦੇ ਮੁਤਾਬਕ ਉਹ ਜਿਹੜਾ ਕੇਅਰ ਵਰਕ ਸੈਕਟਰ ਦੇ ਵਿੱਚ ਜਿਹੜੇ ਆ ਪ੍ਰੈਜ਼ੀਡੈਂਟ ਨੇ of the Association of Directors of Adult Social Services, ਉਹਨਾਂ ਨੇ ਕਿਹਾ ਕਿ ਹਜ਼ਾਰਾਂ ਹੀ ਜਿਹੜੇ ਬਜ਼ੁਰਗ ਲੋਕ ਨੇ ਉਹ ਜਿਹੜੇ ਇਹ ਅੰਤਰਰਾਸ਼ਟਰੀ ਵਰਕਰ ਬਾਹਰੋਂ ਆਉਂਦੇ ਨੇ ਉਹਨਾਂ ਤੇ ਰਿਲਾਈ ਕਰਦੇ ਨੇ, ਉਹਨਾਂ ਦੀ ਸੇਵਾ ਸੰਭਾਲ ਦੇਖਭਾਲ ਉਹਨਾਂ ਦੀ ਕਰਦੇ ਨੇ, ਤੇ ਤੁਸੀਂ ਇਹਦੇ ਵਿੱਚ ਜੇਕਰ ਸੋਸ਼ਲ ਕੇਅਰ ਵਰਕ ਵੀਜ਼ਾ ਦੇ ਵਿੱਚ ਇਸ ਤਰੀਕੇ ਦਾ ਜਿਹੜਾ ਪਾਬੰਦੀ ਲਾਉਂਦੇ ਹੋ ਤਾਂ ਉਹਦਾ ਖਾਸਾ ਅਸਰ ਇਹਦੇ ਉੱਤੇ ਪੈ ਸਕਦਾ। ਹੌਸਪਿਟੈਲਿਟੀ ਸੈਕਟਰ ਦੇ ਉੱਤੇ ਵੀ ਇਹਦਾ ਕਾਫੀ ਅਸਰ ਪੈ ਸਕਦਾ। ਨਾਨ ਯੂਕੇ ਸਿਟੀਜ਼ਨਸ ਜਿਹੜੇ ਆ ਉਹ ਇਸ ਹੌਸਪਿਟੈਲਿਟੀ ਵਰਕਫੋਰਸ ਦਾ ਪੰਦਰਾਂ ਪ੍ਰਤੀਸ਼ਤ ਹਿੱਸਾ ਉਹ ਹਾਲ ਦੀ ਘੜੀ ਹੈਗੇ ਨੇ। ਸਟਿਲ ਜਿਹੜੇ ਇਹਦੇ ਵਿੱਚ ਕਿਹਾ ਜਾ ਰਿਹਾ ਕਿ ਨੀਅਰਲੀ ਚੁਰਾਸੀ ਹਜ਼ਾਰ ਵੈਕੈਂਸੀਜ਼ ਨੇ ਤੇ ਜੇਕਰ ਇਹਦੇ ਵਿੱਚ ਹੋਰ ਤੁਸੀਂ ਥ੍ਰੈਸ਼ਹੋਲਡ ਜਿਹੜਾ ਵੇਜਸ ਦਾ ਵਧਾਉਂਦੇ ਹੋ ਤੇ ਹੋਰ ਪ੍ਰੋਬਲਮਸ ਹੋ ਸਕਦੀਆਂ ਲੋਕਾਂ ਨੂੰ ਇਹਦੇ ਵਿੱਚ ਜਿਹੜਾ ਹਾਇਰ ਕਰਨ ਦੇ ਲਈ। ਬਾਕੀ ਹੈਲਥ ਦੇ ਵਿੱਚ ਵੀ, ਯੂਨੀਵਰਸਿਟੀਜ਼ ਦੇ ਵਿੱਚ ਵੀ ਤੇ ਕੰਸਟਰਕਸ਼ਨ ਤੇ ਇੰਜੀਨੀਅਰ ਦੇ ਵਿੱਚ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਕਈ ਲੋਕਾਂ ਨੇ ਇਹਦੇ ਤੇ ਆਵਾਜ਼ ਵੀ ਆਪਣੀ ਪ੍ਰਗਟ ਕੀਤੀ ਹੈ ਕਿ ਆਲਰੇਡੀ ਸਾਨੂੰ ਕਾਮਿਆਂ ਦੀ ਕਮੀ ਆ ਤੇ ਲੋਕੀ ਜਿਹੜਾ ਬਾਹਰੋਂ ਆ ਕੇ ਜਿਹੜੇ ਇੱਥੇ ਆ ਕੇ ਕੰਮ ਕਰਦੇ ਨੇ, ਉਹਦੇ ਨਾਲ ਯੂਕੇ ਦੀ ਇੱਕ ਇੰਡਸਟਰੀ ਵੀ ਚੱਲਦੀ ਹੈ ਜਾਂ ਬਾਕੀ ਹੋਰ ਬਹੁਤ ਸਾਰੇ ਸੈਕਟਰ ਚੱਲਦੇ ਨੇ। ਸੋ ਉਹਦੇ ਤੇ ਆਲਰੇਡੀ ਆਵਾਜ਼ਾਂ ਆਉਣੀਆਂ ਸ਼ੁਰੂ ਵੀ ਹੋ ਗਈਆਂ ਨੇ। ਸੋ ਖੈਰ, ਇਹਦੀ ਸਾਰੀ ਪੋਲਿਟਿਕਸ ਕੀ ਆ, ਉਹ ਅਗਲੀ ਵਾਰ ਗੱਲਬਾਤ ਕਰਦੇ ਹਾਂ। ਸਿਰਫ ਮੈਂ ਤੁਹਾਡੇ ਨਾਲ ਇਹ ਅੰਕੜੇ ਸਾਂਝੇ ਕਰਨਾ ਚਾਹੁੰਦਾ ਸੀ। ਸੋ ਖੈਰ, ਆਪਣੀ ਤੁਸੀਂ ਪ੍ਰਤੀਕਿਰਿਆ ਜ਼ਰੂਰ ਦੇ ਸਕਦੇ ਹੋ। ਸਤਿ ਸ਼੍ਰੀ ਅਕਾਲ।